SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਲੋਕ ਸਭਾ ਚੋਣਾਂ ਦੇ ਨਤੀਜੇ ਆ ਗਏ ਸਾਹਮਣੇ ਔਰ Bharat ਦੇ ਵਿੱਚ ਜਿਹੜੀ ਤਸਵੀਰ ਸਾਹਮਣੇ ਆਈ ਹੈ ਉਹਨੇ ਸਾਰਿਆਂ ਨੂੰ ਹੈਰਾਨ ਥੋੜਾ ਜਿਹਾ ਜ਼ਰੂਰ ਕੀਤਾ ਹੈ ਔਰ ਸੋਚਣ ਦੇ ਲਈ ਮਜਬੂਰ ਵੀ ਜ਼ਰੂਰ ਕੀਤਾ ਹੈ। ਭਾਜਪਾ ਦਾ ਪਾਣੀ ਲੱਥ ਗਿਆ ਔਰ ਪਹਿਲਾਂ ਵਾਲੀ ਗੱਲ ਨਹੀਂ ਰਹੀ ਜੀ ਭਾਜਪਾ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਜਦੋਂ 2019 ਦੀਆਂ ਚੋਣਾਂ ਦੇ ਨਤੀਜੇ ਆਏ ਸੀ ਲੋਕ ਸਭਾ ਚੋਣਾਂ ਦੇ, ਉਦੋਂ ਬੀਜੇਪੀ ਨੂੰ 303 ਸੀਟਾਂ ਮਿਲੀਆਂ ਸੀ, ਕੱਲੀ ਬੀਜੇਪੀ ਨੂੰ। ਬਾਕੀ ਜਿਹੜੇ ਸਹਿਯੋਗੀ ਪਾਰਟੀਆਂ ਉਹ ਇੱਕ ਵੱਖਰੀ ਗੱਲ ਸੀ, ਪਰ ਕੱਲੀ ਬੀਜੇਪੀ ਬਹੁਮਤ ਨੂੰ ਪਾਰ ਕਰ ਗਈ ਸੀ। ਤੇ ਐਤਕੀ ਬੀਜੇਪੀ ਨੂੰ 248 ਦੇ ਕਰੀਬ ਸੀਟਾਂ ਮਿਲੀਆਂ ਕੱਲੀ ਨੂੰ। ਪਰ ਗੱਲ ਕਹਿਣ ਦਾ ਭਾਵ ਇਹ ਆ ਵੀ ਐਤਕੀ ਬੀਜੇਪੀ ਆ ਜਿਹੜੀ ਉਹ ਬਹੁਮਤ ਨੂੰ ਕੱਲੀ ਪਾਰ ਨਹੀਂ ਕਰ ਸਕੀ, ਯਾਨੀ ਕਿ ਇਹਨਾਂ ਨੂੰ 32-34 ਸੀਟਾਂ ਦੀ ਲੋੜ ਆ ਜਿਹੜੀ ਜੇਕਰ ਇਹਨਾਂ ਨੇ ਕੱਲਿਆਂ ਨੇ ਬਹੁਮਤ ਹਾਸਲ ਕਰਨਾ ਹੋਵੇ। ਬਹੁਮਤ ਇਹਨਾਂ ਨੂੰ ਐਨਡੀਏ ਗੱਠਜੋੜ ਦੇ ਸਹਿਯੋਗੀਆਂ ਦੇ ਨਾਲ ਮਿਲਿਆ। ਜੇ ਕਿਤੇ ਐਨਡੀਏ ਗੱਠਜੋੜ ਦੇ ਸਹਿਯੋਗੀ ਉਰੇ ਪਰੇ ਹੋ ਜਾਣ ਤੇ ਫਿਰ ਇਹਨਾਂ ਦਾ ਭਾਂਡਾ ਮੂਧਾ ਵੱਜ ਗਿਆ। ਸੋ ਮਤਲਬ ਇਹ ਹੈ ਜੀ ਕਿ ਬੀਜੇਪੀ ਦੀ ਉਹ ਚੜ੍ਹ ਨਹੀਂ ਮੱਚੀ ਜਿਹੜੀ ਚੜ੍ਹ ਕਰਕੇ ਬੀਜੇਪੀ ਜਾਣੀ ਜਾਂਦੀ ਆ। ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ। ਦੇਖੋ, ਲੋਕਾਂ ਦੀ ਆਸਥਾ ਨੂੰ, ਰਾਮਚੰਦਰ ਜੀ ਦੀ ਬਹੁਤ ਬਹੁਤ ਆਸਥਾ ਲੋਕਾਂ ਦੇ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ, ਰਾਮ ਮੰਦਿਰ ਦੇ ਪ੍ਰਤੀ ਵੀ ਬਹੁਤ ਸਤਿਕਾਰ ਤੇ ਆਸਥਾ ਦੀ ਭਾਵਨਾ ਹੈਗੀ ਆ। ਪਰ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਧਾਰਮਿਕਤਾ ਨੂੰ ਰਾਜਨੀਤੀ ਦੇ ਵਿੱਚ ਵਰਤਿਆ, ਜਿਵੇਂ ਇਹਨਾਂ ਨੇ ਚੋਣਾਂ ਦੇ ਨਾਅਰੇ ਬਣਾ ਲਏ, ਤੇ ਉਹ ਗੱਲ ਲੋਕਾਂ ਨੇ ਕਬੂਲ ਨਹੀਂ ਕੀਤੀ। ਤੁਸੀਂ ਹੈਰਾਨੀ ਦੀ ਗੱਲ ਇਹ ਆ ਵੀ ਅਯੋਧਿਆ ਦੇ ਵਿੱਚ ਬੀਜੇਪੀ ਦਾ ਉਮੀਦਵਾਰ ਲੱਲੂ ਸਿੰਘ ਉਹ ਆਪ ਹਾਰ ਗਿਆ। ਇਸ ਤੋਂ ਵੱਡੀ ਗੱਲ ਕਿਹੜੀ ਹੋਊਗੀ ਵੀ ਆਪਾਂ ਇਹੀ ਗੱਲ ਕਹਿੰਦੇ ਕਿ Bharat ਦੇ ਵਿੱਚ ਰਾਮ ਮੰਦਿਰ ਦਾ ਪ੍ਰਭਾਵ ਬਹੁਤ ਸੀ, ਪਰ ਕਿੰਨਾ ਕੁ ਪ੍ਰਭਾਵ ਸੀ? ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਿਆ ਤੇ ਉੱਥੋਂ ਬੀਜੇਪੀ ਦਾ ਉਮੀਦਵਾਰ ਹੀ ਹਾਰ ਗਿਆ। ਮਤਲਬ ਦੇਸ਼ ਦੇ ਲੋਕਾਂ ਨੇ ਐਤਕੀ ਧਰਮ ਨਿਰਪੱਖਤਾ ਦੇ ਵੱਲ ਪੈਰ ਪੱਟਿਆ, ਭਾਵੇਂ ਕਿ ਬੀਜੇਪੀ ਦੀ ਸਰਕਾਰ ਫਿਰ ਬਣ ਗਈ ਹੈ, ਐਨਡੀਏ ਦੀ ਸਰਕਾਰ ਬਣ ਗਈ ਹੈ, ਪਰ ਇਹ ਇਕੱਲੀ ਬਹੁਮਤ ਵਾਲੀ ਨਹੀਂ ਆ। ਦੂਜੀ ਗੱਲ ਇਹ ਆ ਵੀ ਐਤਕੀ ਦੇਸ਼ ਦੇ ਲੋਕਾਂ ਨੇ ਨਫ਼ਰਤ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਕਿ ਮੰਗਲ ਸੂਤਰ ਐਸੇ ਹੋਗਾ, वो तो जी ये तो मुसलमान भाइयों को ऐसे दे देंगे जगह, आपकी जायदाद दे देंगे, ये आपका सोना छीन लेंगे, ਆਹ ਪਖੰਡਬਾਜ਼ੀ ਵਾਲੀਆਂ ਗੱਲਾਂ ਲੋਕਾਂ ਨੇ ਪ੍ਰਵਾਨ ਨਹੀਂ ਕੀਤੀਆਂ। ਤੇ ਬੀਜੇਪੀ ਹੈ ਜਿਹੜੀ, ਉਹਨੂੰ ਇਹ ਸੋਚਣਾ ਪਊਗਾ ਜੀ ਕਿ ਭਵਿੱਖ ਦੇ ਵਿੱਚ ਅਸੀਂ ਥੁੱਕ ਨਾਲ ਵੜੇ ਨਾ ਪਕਾਈਏ, ਅਸੀਂ ਉੱਥੇ ਧਾਰਮਿਕ ਥਾਂ ਬਣਾਤੀ, ਉੱਥੇ ਆਹ ਚੀਜ਼ ਬਣਾਤੀ, ਆਹ ਨਹੀਂ, ਲੋਕਾਂ ਨੂੰ ਵਿਕਾਸ ਚਾਹੀਦਾ ਤੇ ਲੋਕ ਵਿਕਾਸ ਦੇ ਵਿੱਚ ਯਕੀਨ ਰੱਖਦੇ ਆ। ਦੇਸ਼ ਦੇ ਵਿੱਚ ਸਭ ਤੋਂ ਵੱਡਾ ਸੂਬਾ ਯੂਪੀ ਆ। ਯੂਪੀ ਦੇ ਵਿੱਚ ਅੱਧੋ ਅੱਧ ਦਾ ਫਰਕ ਪੈ ਗਿਆ। ਨਹੀਂ ਤਾਂ ਬੀਜੇਪੀ ਇਹ ਸੋਚਦੀ ਹੁੰਦੀ ਕਿ ਯੂਪੀ ਦੇ ਵਿੱਚ ਅਸੀਂ ਕਿਸੇ ਦੇ ਪੈਰ ਲੱਗਣ ਹੀ ਨਹੀਂ ਦੇਣੇਗੇ। ਉਹ ਜਿਹੜਾ ਲਖੀਮਪੁਰ ਖੀਰੀ ਵਾਲਾ ਟੈਣੀ ਆ, ਜਿਹਦੇ ਮੁੰਡੇ ਦੇ ਵੱਲੋਂ ਆਪਾਂ ਜਾਣਦੇ ਆ ਕਿ ਕਿਸਾਨਾਂ ਦੇ ਉੱਤੇ ਗੱਡੀ ਚੜਾ ਕੇ ਤੇ 8 ਜਣੇ ਮਾਰ ਦਿੱਤੇ ਗਏ ਸੀਗੇ ਕਿਸਾਨ ਅੰਦੋਲਨ ਦੇ ਮੌਕੇ, ਉਹਨੂੰ ਵੀ ਹਰਾਤਾ।
ਕਿਸ਼ੋਰੀ ਲਾਲ ਆ ਜਿਹੜੇ ਕਿ ਗਾਂਧੀ ਪਰਿਵਾਰ ਦੇ ਬਹੁਤ ਨੇੜੇ ਆ, ਜਿਨ੍ਹਾਂ ਨੇ ਜ਼ਿੰਦਗੀ 'ਚ ਪਹਿਲੀ ਵਾਰ ਚੋਣ ਲੜੀ ਆ, ਅਮੇਠੀ ਤੋਂ ਉਹਨਾਂ ਨੇ ਸਮ੍ਰਿਤੀ ਇਰਾਨੀ ਨੂੰ ਹਰਾਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਧਾ ਘੰਟਾ ਆਪ ਪਿੱਛੇ ਚੱਲਦੇ ਰਹੇ ਵੋਟਾਂ ਦੀ ਗਿਣਤੀ ਦੇ ਵਿੱਚ, ਪਰ ਉਹ ਤਾਂ ਚਲੋ ਐਨ ਮੌਕੇ ਦੇ ਉੱਤੇ ਆ ਕੇ ਉਹ ਅੱਗੇ ਹੋਏ, ਫਿਰ ਉਹ ਅੱਗੇ ਹੀ ਰਹੇ ਆ, ਪਰ ਹਾਰ ਉਹ ਵੀ ਚੱਲੇ ਸੀ। ਪਹਿਲਾਂ ਤਾਂ ਇਹ ਲੱਗਣ ਲੱਗ ਪਿਆ ਸੀਗਾ। ਰਾਹੁਲ ਗਾਂਧੀ ਦੋਵਾਂ ਸੀਟਾਂ ਦੇ ਉੱਤੇ, ਵਾਇਨਾਡ ਦੇ ਉੱਤੇ ਵੀ ਤੇ ਉਧਰ ਰਾਏਬਰੇਲੀ ਦੇ ਵਿੱਚ ਵੀ ਜਿੱਤ ਗਿਆ। ਇਹ ਉਹਦੀ ਇੱਕ ਪ੍ਰਾਪਤੀ ਹੈਗੀ ਆ। ਉਹਨਾਂ ਦੇ ਟੱਬਰ ਦੇ ਜੀਆਂ ਵਰਗਾ ਕਿਸ਼ੋਰੀ ਲਾਲ ਯਾਦਵ ਉਹ ਜਿੱਤ ਗਿਆ ਜਿਹੜਾ ਕਿ ਅਮੇਠੀ ਤੋਂ ਜਿੱਤਿਆ। ਸੋ ਐਤਕੀ ਦੇਸ਼ ਦੇ ਲੋਕਾਂ ਨੇ ਬਹੁਤ ਕੁਝ ਬਦਲ ਕੇ ਦਿਖਾਇਆ, ਐਤਕੀ ਦੇਸ਼ ਦੇ ਲੋਕਾਂ ਨੇ ਬਹੁਤ ਕੁਝ ਕਰਕੇ ਦਿਖਾਇਆ ਜੇਕਰ ਸਬਕ ਲਿਆ ਜਾਵੇ ਤਾਂ। ਤੇ ਹੁਣ ਕਹਿੰਦੇ ਵੀ ਪ੍ਰਧਾਨ ਮੰਤਰੀ ਸਾਹਿਬ ਅੱਧੀ ਰਾਤ ਨੂੰ ਉੱਠ ਉੱਠ ਕੇ ਨਿਤੀਸ਼ ਕੁਮਾਰ ਨੂੰ ਤੇ ਚੰਦਰ ਬਾਬੂ ਨਾਇਡੂ ਨੂੰ ਫੋਨ ਕਰਦੇ ਆ ਕਿ ਹਮ ਤੋਂ ਸਭੀ ਭਾਈ ਹੈ, ਆਪ ਹਮਾਰੇ ਸਾਥ ਹੀ ਰਹਿਣਾ, ਬੈਠ ਕਰਕੇ ਬਾਤ ਕਰਤੇ ਹੈ। ਤੇ ਉਹਦੇ ਉੱਤੇ ਹੁਣ ਚੁਟਕਲੇ ਬਣਨ ਲੱਗ ਪਏ ਆ। ਲੋਕ ਤਾਂ ਇਹ ਵੀ ਗੱਲ ਕਹਿੰਦੇ ਵੀ ਨਿਤੀਸ਼ ਕੁਮਾਰ ਨੂੰ ਮਾੜਾ ਜਿਹਾ India ਗੱਠਜੋੜ ਕਵੇ ਕਿ ਭਾਈ ਅਸੀਂ ਤੁਹਾਨੂੰ ਪ੍ਰਧਾਨ ਮੰਤਰੀ ਬਣਾ ਦਿੰਦੇ ਹਾਂ, ਉਹਨਾਂ ਨੇ ਮਾਰਨੀ ਛਾਲ ਤੇ ਇਧਰਲੇ ਪਾਸੇ ਆ ਜਾਣਾ, ਕਿਉਂਕਿ ਨਿਤੀਸ਼ ਕੁਮਾਰ ਪਹਿਲਾਂ ਕਿਤੇ ਹੋਰ ਪਾਸੇ ਹੁੰਦੇ ਸੀ, ਫਿਰ ਐਨਡੀਏ ਨਾਲ ਜੁੜ ਗਏ, ਫਿਰ ਉਹ ਇਧਰਲੇ ਪਾਸੇ ਆ ਗਏ, ਫਿਰ ਉਧਰ ਚਲੇ ਗਏ, ਉਹਨਾਂ ਦੀ ਪਛਾਣ ਹੀ ਇਹੋ ਜਿਹੀ ਹੈਗੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਦੇਸ਼ ਦੇ ਲੋਕਾਂ ਨੇ ਬਹੁਤ ਵੱਡਾ ਐਤਕੀ ਆਪਣਾ ਵਿਚਾਰ, ਦੇਸ਼ ਦੇ ਲੋਕਾਂ ਨੇ ਬਹੁਤ ਵੱਡੀ ਐਤਕੀ ਆਪਣੀ ਸੋਚ ਉਜਾਗਰ ਕੀਤੀ ਆ ਵੀ ਭਾਈ ਇਉਂ ਨਹੀਂ ਗੱਲ ਬਣਦੀ, ਜਿਵੇਂ ਤੁਸੀਂ ਕਰਦੇ ਹੋ, ਕਦੇ ਉਹਦੀ ਲੱਤ ਫੜ ਲਈ, ਕਦੇ ਉਹਦੀ ਬਾਂਹ ਫੜ ਲਈ, ਕਦੇ ਉਹਨੂੰ ਮਾੜਾ ਕਹਿਤਾ, ਕਦੇ ਉਹਨੂੰ ਚੰਗਾ ਕਹਿਤਾ, ਇਉਂ ਨਹੀਂ ਗੱਲ ਚੱਲਣੀ ਜੀ।
ਬਿਲਕੁਲ ਸਹੀ ਟਹਿਣਾ ਸਾਹਿਬ, ਇਹ ਤੁਸੀਂ ਸਹੀ ਕਿਹਾ ਕਿ ਦੇਸ਼ ਦੇ ਲੋਕਾਂ ਨੇ ਹੁਣ ਸ਼ੀਸ਼ਾ ਦਿਖਾਇਆ ਇਹਨਾਂ ਨੂੰ। ਪਰ ਉਧਰ ਦੂਸਰੇ ਬੰਨੇ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਅਯੋਧਿਆ ਦਾ ਤਾਂ ਜ਼ਿਕਰ ਕੀਤਾ, ਲਖੀਮਪੁਰ ਖੀਰੀ ਦਾ ਜ਼ਿਕਰ ਕੀਤਾ, ਅਮੇਠੀ ਦਾ ਜ਼ਿਕਰ ਕੀਤਾ, ਮਤਲਬ ਇਹ ਉਹ ਥਾਵਾਂ ਨੇ ਜਿੱਥੇ ਤਾਂ ਇਹ ਗੱਲ ਸੱਚੀ ਹੈਰਾਨ ਕਰ ਗਈ ਕਿ ਉੱਥੋਂ ਹੀ ਬੀਜੇਪੀ ਹਾਰ ਗਈ, ਜਦ ਕਿ ਇਉਂ ਲੱਗਦਾ ਸੀ ਕਿ ਅਯੋਧਿਆ ਦੇ ਵਿੱਚੋਂ ਤਾਂ ਬੀਜੇਪੀ ਜਿੱਤੂਗੀ ਹੀ ਜਿੱਤੂਗੀ, ਕਿਉਂਕਿ ਪੂਰੇ Bharat ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਨੂੰ ਬਹੁਤ ਜ਼ਿਆਦਾ ਪ੍ਰਚਾਰਿਆ, ਉਹ ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਅਯੋਧਿਆ ਦੇ ਵਿੱਚ ਜਿੱਤ ਪੱਕੀ ਹੈ, ਪਰ ਜਦੋਂ ਉੱਥੇ ਹਾਰ ਹੋ ਗਈ ਤਾਂ ਮੈਨੂੰ ਲੱਗਦਾ ਇਹ ਤਾਂ ਸਭ ਤੋਂ ਵੱਡੀ ਹਾਰ ਹੈ।
ਬਿਲਕੁਲ ਜੀ, ਇਹ ਗੱਲ ਬਹੁਤ ਵੱਡੀ ਹਾਰ ਵਾਲੀ ਆ। ਇਹ ਸਭ ਤੋਂ ਵੱਡੀ ਹਾਰ ਵਾਲੀ ਆਪਾਂ ਇਸ ਕਰਕੇ ਮੰਨਦੇ ਆ ਕਿਉਂਕਿ ਜੇਕਰ ਕੱਲ ਨੂੰ ਵਾਹਿਗੁਰੂ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਣ ਨਾ, ਕੱਲ ਨੂੰ ਅੱਲਾਹ ਤਾਲਾ ਦੇ ਨਾਂ ਤੇ ਵੋਟਾਂ ਮੰਗੀਆਂ ਜਾਣ, ਕੱਲ ਨੂੰ ਕਿਸੇ ਧਰਮ ਗ੍ਰੰਥ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਣ, ਇਹ ਸਾਰੀ ਗੱਲ ਹੀ ਗਲਤ ਆ। ਧਰਮ ਵੱਖਰੀ ਗੱਲ, ਰਾਜਨੀਤੀ ਵੱਖਰੀ ਗੱਲ। ਆਪਾਂ ਇਹ ਗੱਲ ਕਹਿੰਦੇ ਆ ਵੀ ਚਲੋ ਧਰਮ ਦੀ ਵਰਤੋਂ ਹੁੰਦੀ, ਪਰ ਧਰਮ ਦੀ ਇੰਨੀ ਵਰਤੋਂ ਵੀ ਨਹੀਂ ਹੋਣੀ ਚਾਹੀਦੀ ਵੀ ਵਿਕਾਸ ਦੀ ਤੇ ਬਾਕੀ ਮੁੱਦਿਆਂ ਦੀ ਬਾਤ ਹੀ ਪਿੱਛੇ ਪੈ ਜੇ। ਸੋ ਬੀਜੇਪੀ ਨੂੰ ਸ਼ੀਸ਼ਾ ਦਿਖਾਇਆ ਲੋਕਾਂ ਨੇ ਵੀ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹਦੀ, ਵੀ ਦੋ ਵਾਰ ਭਾਈ ਤੁਹਾਡੀ ਗੱਲ ਬਣ ਗਈ ਆ, ਪਰ ਇਹ ਸੋਚੋ ਨਾ ਵੀ ਵਾਰ-ਵਾਰ ਇੱਕੋ ਗੱਲ ਬਣੀ ਜਾਊਗੀ। ਸੋ ਅੱਜ ਦੇਸ਼ ਦੇ ਵਿੱਚ ਇਹ ਵੀ ਚਰਚਾ ਚੱਲ ਪਈ ਆ ਵੀ Bharat ਦੇ ਪ੍ਰਧਾਨ ਮੰਤਰੀ 5 ਸਾਲ ਲਈ ਕੱਢਣਗੇ।
ਅੱਜ ਚਰਚਾ ਇਹ ਚੱਲ ਪਈ ਹੈ ਜੀ ਕਿ ਇੱਕ ਸਾਲ ਬਾਅਦ ਪ੍ਰਧਾਨ ਮੰਤਰੀ ਸਾਹਿਬ ਨੇ 75 ਵਰਿਆਂ ਦੇ ਹੋ ਜਾਣਾ ਤੇ ਬੀਜੇਪੀ ਹੋ ਸਕਦਾ ਉਸ ਤੋਂ ਬਾਅਦ ਕੋਈ ਮਹੱਤਵਪੂਰਨ ਫੈਸਲਾ ਲਵੇ ਸ਼ਾਇਦ। ਤੇ ਹੁਣ ਨਾਲੇ ਜਦੋਂ ਕੋਈ ਪਾਰਟੀ ਹੋਵੇ ਨਾ ਕਿਸੇ ਹੋਰ ਦੇ ਖੰਭਾਂ ਦੇ ਸਿਰ ਦੇ ਉੱਤੇ ਸਰਕਾਰ ਬਣਾਉਂਦੀ, ਤੇ ਫਿਰ ਉਹਦੀਆਂ ਚੰਮਦੀਆਂ ਨਹੀਂ ਚੱਲਦੀਆਂ ਹੁੰਦੀਆਂ। ਫਿਰ ਉਹਨੂੰ ਕੋਈ ਇਹ ਹੁੰਦਾ ਵੀ ਯਾਰ ਜੇਕਰ ਕਿਤੇ ਆਹ ਗੱਠਜੋੜ ਵਾਲੇ ਬੰਦੇ ਗੁੱਸੇ ਹੋ ਗਏ, ਇਹਨਾਂ ਨੇ ਆਪਦਾ ਸਮਰਥਨ ਵਾਪਸ ਲੈ ਲਿਆ, ਆਪਾਂ ਧੜੰਮ ਕਰਕੇ ਡਿੱਗ ਪਾਂਗੇ, ਕਿਤੇ ਆਹ ਨਾ ਹੋ ਜੇ, ਕਿਤੇ ਉਹ ਨਾ ਹੋ ਜੇ। ਫਿਰ ਥੋੜ੍ਹਾ ਜਿਹਾ ਸੰਭਲ ਕੇ ਚੱਲਦੇ, ਨਾਲੇ ਭਾਵੇਂ ਸੂਬੇ ਦੀ ਗੱਲ ਕਰੀਏ ਭਾਵੇਂ ਦੇਸ਼ ਦੀ ਗੱਲ ਕਰੀਏ, ਵਿਰੋਧੀ ਧਿਰਾਂ ਦਾ ਜਿਉਂਦੇ ਰਹਿਣਾ ਤੇ ਪ੍ਰਭਾਵਸ਼ਾਲੀ ਰਹਿਣਾ ਬਹੁਤ ਜ਼ਰੂਰੀ ਹੈ, ਤਾਂ ਜੋ ਸੱਤਾਧਾਰੀ ਧਿਰ ਅਕਲ ਨਾਲ ਕੰਮ ਕਰੇ। ਦੇਸ਼ ਦੇ ਵਿੱਚ ਵਿਰੋਧੀ ਧਿਰਾਂ ਮਰੀਆਂ ਮੁੱਕੀਆਂ ਪਈਆਂ ਸੀ ਤੇ ਮੈਨੂੰ ਲੱਗਦਾ ਵੀ ਹੁਣ ਕੱਲ੍ਹ ਦੇ ਨਤੀਜਿਆਂ ਤੋਂ ਬਾਅਦ ਦੇਸ਼ ਦੇ ਵਿੱਚ ਇਹ ਧਿਰਾਂ ਜਿਉਂਦਿਆਂ ਦੇ ਵਿੱਚ ਹੋ ਜਾਣਗੀਆਂ, ਮੈਨੂੰ ਨਿੱਜੀ ਤੌਰ ਤੇ ਇਹ ਲੱਗਦਾ ਜੀ।
ਜੀ ਬਿਲਕੁਲ। ਖਹਿਰਾ ਸਾਹਿਬ, ਰਾਹੁਲ ਗਾਂਧੀ ਹੋਰਾਂ ਦੀ ਗੱਲ ਕਰਦੇ ਆ। ਰਾਹੁਲ ਗਾਂਧੀ ਤੇ ਖੜਗੇ ਹੋਰਾਂ ਨੇ ਕਹਿੰਦੇ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਜੀ, ਕੀ ਕਿਹਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ?
ਬਿਲਕੁਲ ਜੀ, ਉਹਨਾਂ ਨੇ ਲੰਘੇ ਕੱਲ੍ਹ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਈ ਮਹੱਤਵਪੂਰਨ ਗੱਲਾਂ ਬਾਤਾਂ ਹੋਈਆਂ। ਮੱਲਿਕਾਰਜੁਨ ਖੜਗੇ ਨੇ ਤੇ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਹੈ ਕਿ ਅਸੀਂ ਕਿਸੇ ਇੱਕ ਪਾਰਟੀ ਜਾਂ ਇੱਕ ਵਿਅਕਤੀ ਦੇ ਖਿਲਾਫ ਚੋਣ ਨਹੀਂ ਲੜੀ। ਕਾਂਗਰਸ ਨੇ ਤੇ India ਗੱਠਜੋੜ ਨੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਚੋਣ ਲੜੀ ਤੇ ਅਸੀਂ ਉਹਦੇ ਵਿੱਚ ਆਪ ਜੀ ਦੇ ਸਹਿਯੋਗ ਕਰਕੇ ਕਾਮਯਾਬ ਹੋਏ ਹਾਂ। ਉਹਨਾਂ ਨੇ ਕਿਹਾ ਜੀ ਕਿ ਜੋ ਜਨਤਾ ਨੇ ਫਤਵਾ ਦਿੱਤਾ ਉਹ ਸਾਨੂੰ ਸਿਰ ਮੱਥੇ ਆ, ਪਰ ਅਸੀਂ ਕੋਈ ਪ੍ਰਧਾਨ ਮੰਤਰੀ ਐ ਹੋਵੇ, ਫਲਾਣਾ ਐ ਹੋਵੇ, ਇਸ ਕਰਕੇ ਨਹੀਂ ਚੋਣ ਲੜੀ। ਅਸੀਂ ਸਿਰਫ ਇਸ ਕਰਕੇ ਚੋਣ ਲੜੀ ਕਿ ਸੰਵਿਧਾਨ ਨੂੰ ਬਚਾਉਣਾ। ਅਸੀਂ ਇਸ ਕਰਕੇ ਚੋਣ ਲੜੀ ਵੀ ਦੇਸ਼ ਦੇ ਵਿੱਚ ਹੋ ਕੀ ਕੀ ਰਿਹਾ, ਨਫ਼ਰਤ ਦੀ ਰਾਜਨੀਤੀ ਕਰਨ ਵਾਲਿਆਂ ਨੂੰ ਥੋੜ੍ਹੀ ਜਿਹੀ ਅਕਲ ਆਵੇ। ਉਹਨਾਂ ਨੇ ਇਹ ਗੱਲ ਕਹੀ ਕਿ ਦੇਸ਼ ਦੇ ਵਿੱਚ ਬੀਜੇਪੀ ਨੇ ਸਿਰਫ ਇੱਕ ਵਿਅਕਤੀ ਵਿਸ਼ੇਸ਼ ਦੇ ਨਾਂ ਦੇ ਉੱਤੇ ਮੋਦੀ ਕੋ ਵੋਟ ਦੋ, ਮੋਦੀ ਕੋ ਵੋਟ ਦੋ, ਮੋਦੀ ਕੋ ਵੋਟ ਦੋ ਆਹ ਕਿਹਾ, ਤੇ ਅਸੀਂ ਇਹ ਕਹਿੰਦੇ ਰਹੇ ਵੀ ਭਾਈ ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਸੰਵਿਧਾਨ ਬਚਾਓ, ਫਿਰਕਾ ਪ੍ਰਸਤੀ ਘਟਾਓ, ਨਫ਼ਰਤ ਦੀ ਰਾਜਨੀਤੀ ਕਰਨ ਵਾਲੇ ਪਰੇ ਕਰੋ। ਉਹਨਾਂ ਨੇ ਕਿਹਾ ਜੀ ਕਿ ਇੱਥੋਂ ਪਤਾ ਲੱਗਦਾ ਕਿ ਦੇਸ਼ ਦੇ ਲੋਕ ਵੀ ਸੰਵਿਧਾਨ ਬਚਾਉਣ ਦੇ ਪੱਖ ਦੇ ਵਿੱਚ ਸਨ। ਇਹ ਨਤੀਜੇ ਦੱਸਦੇ ਵੀ ਭਾਈ ਦੇਸ਼ ਦੇ ਲੋਕ ਸੰਵਿਧਾਨ ਬਚਾਉਣ ਦੇ ਪੱਖ ਦੇ ਵਿੱਚ ਸਨ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਰਾਹੁਲ ਗਾਂਧੀ ਦਾ ਕੱਦ ਉੱਭਰਿਆ। ਰਾਹੁਲ ਗਾਂਧੀ ਜਿਹਨੂੰ ਪੱਪੂ ਕਹਿੰਦੇ ਸੀ, ਇਹ ਤਾਂ ਜੀ ਸ਼ਹਿਜ਼ਾਦਾ ਹੈ, ਇਹ ਤਾਂ ਫਲਾਨਾ ਹੈ, ਢੀਂਗੜਾ ਹੈ, ਇਹਨਾਂ ਗੱਲਾਂ ਨੂੰ ਦੇਸ਼ ਦੇ ਲੋਕਾਂ ਨੇ ਪਰੇ ਕਰਕੇ ਤੇ ਇਹ ਗੱਲ ਕਬੂਲ ਕਰ ਦਿੱਤੀ ਹੈ ਕਿ ਭਾਈ ਰਾਹੁਲ ਗਾਂਧੀ ਸਥਾਪਿਤ ਰਾਜਨੀਤਿਕ ਲੋਕਾਂ ਦੇ ਵਿੱਚ ਹੁਣ ਆਉਂਦਾ ਹੈ। ਆਪਾਂ ਮੰਨੀਏ ਨਾ ਮੰਨੀਏ ਸਾਡੀ ਬਾਅਦ ਦੀ ਮਰਜ਼ੀ ਹੈ, ਪਰ ਗੱਲ ਇਹ ਜੀ ਕਿ ਰਾਹੁਲ ਗਾਂਧੀ ਨੇ ਬਹੁਤ ਕੁਝ ਸਿਖਾ ਦਿੱਤਾ, ਬਹੁਤ ਕੁਝ ਸਮਝਾ ਦਿੱਤਾ ਤੇ ਰਾਹੁਲ ਗਾਂਧੀ ਦੇ ਪ੍ਰਚਾਰ ਦੀ ਧਾਰ ਵੀ ਤਿੱਖੀ ਰਹੀ ਤੇ ਰਾਹੁਲ ਗਾਂਧੀ ਨੇ ਆਪਦਾ ਜਲਵਾ ਵੀ ਪੇਸ਼ ਕੀਤਾ ਤੇ ਪ੍ਰਧਾਨ ਮੰਤਰੀ ਸਾਹਿਬ ਦਾ ਪਾਣੀ ਲੱਥਿਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਸੋ ਵੇਖਦੇ ਹਾਂ ਭਾਈ, ਇੱਕ ਹੋਰ ਸੱਚ ਮੈਂ ਗੱਲ ਭੁੱਲ ਨਾ ਜਾਵਾਂ, ਵਾਇਨਾਡ ਤੋਂ ਵੀ MP ਆ ਰਾਹੁਲ ਗਾਂਧੀ ਤੇ ਹੁਣ ਰਾਏਬਰੇਲੀ ਤੋਂ ਵੀ ਆ। ਉਹਨੇ ਕੱਲ੍ਹ ਇੱਕ ਵੀਡੀਓ ਬਣਾ ਕੇ ਪਾਈ ਆ ਵੀ ਮੇਰਾ ਮਨ ਤਾਂ ਇਹ ਚਾਹੁੰਦਾ ਜੀ ਕਿ ਮੈਂ ਦੋਵਾਂ ਥਾਵਾਂ ਤੋਂ MP ਰਵਾਂ, ਤੇ ਤੁਹਾਡਾ ਦੋਵਾਂ ਹੀ ਹਲਕਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ।
ਪਰ ਨਿਯਮਾਂ ਦੇ ਮੁਤਾਬਕ ਇੱਕ ਦੇ ਵਿੱਚੋਂ ਰਹਿਣਾ ਪੈਂਦਾ, ਉਹ ਆਪਾਂ ਵਿਚਾਰ ਕਰ ਲਾਂਗੇ। ਪਰ ਮੇਰਾ ਚਿੱਤ ਕਰਦਾ ਕਿ ਮੈਂ ਦੋਵਾਂ ਥਾਵਾਂ ਤੋਂ ਰਵਾਂ, ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ ਜੀ।
ਜੀ ਟਹਿਣਾ ਸਾਹਿਬ, ਹੁਣ Punjab ਦੀ ਗੱਲ ਕਰਦੇ ਹਾਂ ਜੀ। Punjab ਦੇ ਵਿੱਚ ਜਿਹੜੇ ਨਤੀਜੇ ਸਾਹਮਣੇ ਆਏ ਨੇ ਇਹਨਾਂ 13 ਲੋਕ ਸਭਾ ਸੀਟਾਂ ਦੇ, ਉਹਨਾਂ ਨਤੀਜਿਆਂ ਨੇ ਵੀ ਹੈਰਾਨ ਕਰ ਦਿੱਤਾ। Punjab ਦੇ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨਹੀਂ ਨਜ਼ਰ ਆਏ। ਟਹਿਣਾ ਸਾਹਿਬ, ਉਹਨਾਂ ਨੇ ਆਪ ਦੀਆਂ ਨੀਤੀਆਂ ਨੂੰ ਨਕਾਰ ਦਿੱਤਾ।
ਦੇਖੋ, ਪਹਿਲੀ ਗੱਲ ਤਾਂ ਇਹ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨਾ, ਉਹ ਤਾਂ ਕਰਕੇ ਬਣੀ ਕਿਉਂਕਿ ਲੋਕ ਅਕਾਲੀਆਂ ਤੋਂ, ਭਾਜਪਾਈਆਂ ਤੋਂ, ਕਾਂਗਰਸ ਤੋਂ ਉਕਤਾ ਗਏ ਸੀ, ਬੋਰ ਹੋ ਗਏ ਸੀ, ਇਹਨਾਂ ਦੀਆਂ ਗੱਲਾਂ ਨੂੰ ਸੁਣ ਸੁਣ ਕੇ ਅੱਕ ਗਏ ਸੀ, ਕੰਮਕਾਜ ਇਹ ਕੋਈ ਕਰਦੇ ਨੀਗੇ, ਥੁੱਕ ਨਾਲ ਵੜੇ ਪਕਾਈ ਜਾਂਦੇ ਆ। ਇਸ ਕਰਕੇ ਆਮ ਆਦਮੀ ਪਾਰਟੀ ਦੇ ਅਣਸਿੱਖੇ ਨਵੇਂ ਬਹੁਗਿਣਤੀ ਬੰਦੇ ਜਿਹੜੇ ਰਾਜਨੀਤੀ ਦੇ ਵਿੱਚ ਪਹਿਲੀ ਵਾਰ ਆਏ, ਜਿਨ੍ਹਾਂ ਨੇ ਪਹਿਲੀ ਵਾਰ ਚੋਣ ਲੜੀ, ਇਸ ਤੋਂ ਪਹਿਲਾਂ ਕਦੇ ਸਰਪੰਚੀ ਦੀ ਚੋਣ ਵੀ ਨਹੀਂ ਲੜੀ ਸੀ, ਉਹਨਾਂ ਨੂੰ ਜਿਤਾਇਆ। ਪਰ ਹੁਣ ਦੇ ਨਤੀਜੇ ਇਹ ਦੱਸਦੇ ਆ ਜਿਹੜੇ ਕੱਲ੍ਹ ਵਾਲੇ ਆ ਕਿ ਲੋਕ ਆਮ ਆਦਮੀ ਪਾਰਟੀ ਤੋਂ ਖੁਸ਼ ਨਹੀਂ ਹੈਗੇ। ਲੋਕ ਪਹਿਲੇ ਸਾਲ ਤਾਂ ਬੜੇ ਖੁਸ਼ ਰਹੇ ਵੀ ਯਾਰ ਭਗਵੰਤ ਮਾਨ ਸਾਹਿਬ ਆ ਜਿਹੜੇ ਕਿੱਕਲੀ ਬੜੀ ਸੋਹਣੀ ਸੁਣਾਉਂਦੇ ਆ, ਭਗਵੰਤ ਮਾਨ ਸਾਹਿਬ ਸਿੱਧੀਆਂ ਹੀ ਗੱਲਾਂ ਸੁਣਾ ਦਿੰਦੇ ਆ, ਭਗਵੰਤ ਮਾਨ ਸਾਹਿਬ ਠੋਕਦੇ ਬਹੁਤ ਭੈੜਾ ਆਹ ਕਰਦੇ ਆ। ਪਰ ਹੁਣ ਲੋਕਾਂ ਦਾ ਮਤਲਬ ਇਹ ਆ ਵੀ ਯਾਰ ਕੰਮ ਕਰਕੇ ਦਿਖਾਓ, ਉਹ ਬਾਕੀ ਗੱਲਾਂ ਸਾਰੀਆਂ ਖਤਮ ਹੋ ਗਈਆਂ। ਤੇ ਜੇਕਰ ਤੁਸੀਂ ਅੱਜ ਵੀ ਕਿੱਕਲੀਆਂ ਸੁਣਾਓਗੇ ਤੇ ਭਾਈ ਅਸੀਂ ਖੁਸ਼ ਤਾਂ ਹੋ ਸਕਦੇ ਹਾਂ, ਪਰ ਵੋਟ ਨਹੀਂ ਪਾ ਸਕਦੇ। ਸੋ ਭਗਵੰਤ ਮਾਨ ਸਰਕਾਰ ਨੂੰ Punjab ਦੇ ਵਿੱਚ ਕੰਮ ਕਰਕੇ ਦਿਖਾਉਣਾ ਪਊਗਾ। ਅੱਜ ਵਾਲੀ ਸਥਿਤੀ ਇਹ ਆ, ਤੁਸੀਂ ਦੇਖੋ 5 ਵਿਧਾਨ ਸਭਾ ਦੀਆਂ ਸੀਟਾਂ ਖਾਲੀ ਹੋਈਆਂ, ਸ਼ੀਤਲ ਅੰਗੁਰਾਲ ਵਾਲੀ, ਮੀਤ ਹੇਰ ਵਾਲੀ, ਸੁਖਜਿੰਦਰ ਸਿੰਘ ਰੰਧਾਵਾ ਵਾਲੀ, ਰਾਜਕੁਮਾਰ ਚੱਬੇਵਾਲ ਵਾਲੀ ਤੇ ਰਾਜਾ ਵੜਿੰਗ ਵਾਲੀ। ਇੱਥੇ ਹੁਣ 5 ਸੀਟਾਂ ਦੇ ਉੱਤੇ 4-5 ਮਹੀਨਿਆਂ ਦੇ ਵਿੱਚ ਜ਼ਿਮਨੀ ਚੋਣ ਹੋਊਗੀ। ਉਦੋਂ ਆਮ ਆਦਮੀ ਪਾਰਟੀ ਵਾਸਤੇ ਇੱਕ ਹੋਰ ਚੁਣੌਤੀ, ਉਸ ਤੋਂ ਪਹਿਲਾਂ ਕੰਮ ਕਰਕੇ ਦਿਖਾਉਣਾ ਪਊਗਾ। ਜੇ ਮੰਨ ਲਓ ਪੰਜਾਂ ਦੇ ਵਿੱਚੋਂ 3-4 ਨਹੀਂ ਜਿੱਤਦੇ ਤੇ ਫਿਰ ਆਮ ਆਦਮੀ ਪਾਰਟੀ ਸਾਰੇ ਪਾਸੇ ਗਈ, ਇਹਦਾ ਮਤਲਬ ਤਾਂ ਇਹ ਹੋਊਗਾ। ਕਿਉਂਕਿ ਐਤਕੀ ਆਮ ਆਦਮੀ ਪਾਰਟੀ ਦੀਆਂ ਵੱਖ-ਵੱਖ ਵਿਧਾਨ ਸਭਾ ਸੀਟਾਂ ਦਾ ਹਾਲ ਦੇਖੋ, ਜਿਵੇਂ jalandhar ਦੇ ਵਿੱਚ 9 ਵਿਧਾਨ ਸਭਾ ਹਲਕੇ ਆ ਤੇ 9 ਦੇ ਵਿੱਚ ਹੀ ਆਮ ਆਦਮੀ ਪਾਰਟੀ ਹਾਰ ਗਈ ਆ, ਜਿੱਤੀ ਕਿਸੇ ਪਾਸੇ ਵੀ ਨਹੀਂ। ਸੋ ਇਦਾਂ ਦੇ ਬਹੁਤ ਸਾਰੇ ਵੇਰਵੇ ਆ। ਪਰ ਆਮ ਆਦਮੀ ਪਾਰਟੀ ਦੀ ਜਿਵੇਂ ਲਹਿਰ ਬਣੀ ਸੀ, ਐਤਕੀ ਲਹਿਰ ਆਜ਼ਾਦ ਉਮੀਦਵਾਰਾਂ ਦੇ ਹੱਕ 'ਚ ਬਣ ਗਈ। ਇਹਦਾ ਮਤਲਬ ਇਹ ਆ ਵੀ ਲੋਕਾਂ ਨੇ ਇੱਕ ਹੋਰ ਕੋਈ ਬਦਲਵਾਂ ਚਿਹਰਾ ਲੱਭਣਾ ਸ਼ੁਰੂ ਕਰਤਾ ਵੀ ਯਾਰ ਤੁਹਾਡੇ ਕੋਲੋਂ ਵੀ ਸਾਨੂੰ ਆਸ ਨਹੀਂ ਗੀ ਤੇ ਤੁਸੀਂ ਵੀ ਉਮੀਦਾਂ ਤੇ ਖਰੇ ਨਹੀਂ ਉਤਰਦੇ, ਚਲੋ ਅਸੀਂ ਇੱਕ ਨਵਾਂ ਤਜਰਬਾ ਕਰਕੇ ਦੇਖ ਲੈਂਦੇ ਹਾਂ। ਸੋ Punjab ਦੇ ਵਿੱਚ ਔਰਤਾਂ ਨੂੰ 1000 ਰੁਪਈਆ ਨਾ ਦੇਣਾ, Punjab ਦੇ ਵਿੱਚ NSA ਲਾ ਕੇ ਮੁੰਡਿਆਂ ਨੂੰ ਤੇ ਜੇਲ੍ਹ ਦੇ ਵਿੱਚ ਭੇਜਣਾ, ਝੂਠੇ ਪਰਚੇ ਦਰਜ ਹੋਣਾ, ਬਦਲਾ ਲਊ ਕਾਰਵਾਈ ਹੋਣਾ ਤੇ ਟੀਚਰਾਂ ਤੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ DA ਦੀ ਕਿਸ਼ਤ ਨਾ ਮਿਲਣੀ ਤੇ ਜਿਹੜੇ ਮੁਲਾਜ਼ਮ ਆ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲੀ ਸਕੀਮ ਨਾ ਬਹਾਲ ਹੋਣੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਗਈਆਂ। ਆਮ ਆਦਮੀ ਪਾਰਟੀ ਨੂੰ ਇਹਨਾਂ ਨਤੀਜਿਆਂ ਤੋਂ ਇੱਕ ਸਬਕ ਲੈਣਾ ਚਾਹੀਦਾ ਵੀ ਭਾਈ ਇਹ ਤਾਂ ਸਿਰਫ ਟ੍ਰੇਲਰ ਆ। ਜੇ Punjab ਦੇ ਲੋਕ ਅਣਸਿੱਖਿਆ ਨੂੰ 92 ਜਣਿਆਂ ਨੂੰ ਜਿਤਾ ਸਕਦੇ ਆ ਤੇ Punjab ਦੇ ਲੋਕ ਜੇਕਰ ਕੈਪਟਨਾਂ ਨੂੰ, ਬਾਦਲਾਂ ਨੂੰ, ਸਿੱਧੂ ਨੂੰ, ਮਜੀਠੀਏ ਨੂੰ, ਸਭ ਨੂੰ ਹਰਾ ਸਕਦੇ ਆ, ਤੇ ਭਾਈ ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆਈ ਲਓ। ਇਸ ਕਰਕੇ ਜਿਹੜੀ ਬੋਰਡਾਂ ਦੀ ਰਾਜਨੀਤੀ ਆ, ਉੱਥੇ ਬੋਰਡ ਲੱਗਾ ਛਾ ਗਏ, ਉੱਥੇ ਬੋਰਡ ਲੱਗਾ ਛਾ ਗਏ, ਉਹਦੇ ਉੱਤੇ ਤਵਾ ਲਾਤਾ, ਆਹ ਤੁਹਾਨੂੰ ਐਂ ਕਰੂ, ਮਾਂਜੂ ਘੜੀਸਾਂਗੇ, ਫਲਾਂ ਕਰਾਂਗੇ, ਅਸੀਂ ਜੀ ਉਹਨਾਂ ਦਾ ਹੋਟਲ ਢਾਹ ਦਿਆਂਗੇ। ਆਹ ਗੱਲਾਂ ਜਿਹੜੀਆਂ ਲੋਕਾਂ ਨੇ ਵੀ ਮਨੋਰੰਜਨ ਕਰਨ ਨੂੰ ਠੀਕ ਆ, ਹੁਣ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਕੰਮ ਕਰੀਏ ਆਪਾਂ।
ਜੀ ਬਿਲਕੁਲ। ਟਹਿਣਾ ਸਾਹਿਬ, ਤੁਸੀਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਰਹੇ ਸੀ, ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ, ਇਹ ਦੋਵੇਂ Punjab ਦੇ ਵਿੱਚ ਜਿੱਤੇ ਨੇ ਔਰ ਇਹਨਾਂ ਦੀ ਜਿੱਤ ਦੇ ਨਾਲ Punjab ਦਾ ਮਾਹੌਲ ਜਿਹਾ ਵੀ ਬਦਲ ਗਿਆ ਜੀ।
ਦੇਖੋ, Punjab ਦੇ ਲੋਕ ਮਾਹੌਲ ਬਦਲ ਦਿੰਦੇ ਹੁੰਦੇ ਜੀ, Punjab ਦੇ ਲੋਕ ਥੋੜ੍ਹੇ ਕੁ ਸਮੇਂ ਵਾਸਤੇ ਮਾਹੌਲ ਬਦਲਦੇ ਹੁੰਦੇ, ਆਪਾਂ ਇਹ ਵੀ ਜਾਣਦੇ ਹਾਂ। ਤੁਸੀਂ ਦੇਖੋ, ਉਹੀ ਸਿਮਰਨਜੀਤ ਮਾਨ ਆ, ਉਹੀ ਸੰਗਰੂਰ ਆ, ਉਹੀ ਵੋਟਰ ਆ, ਉਹੀ ਹਾਲਾਤ ਆ, ਹੁਣ ਕਿਉਂ ਨਹੀਂ ਜਿੱਤੇ? ਕਿਉਂਕਿ Punjab ਦੇ ਲੋਕਾਂ ਨੇ ਇੱਕ ਲਹਿਰ ਬਣਾਈ ਸੀ ਸਿਮਰਨਜੀਤ ਮਾਨ ਦੇ ਪੱਖ 'ਚ, ਉਸ ਤੋਂ ਪਹਿਲਾਂ ਲਹਿਰ ਬਣਾਈ ਸੀ ਆਮ ਆਦਮੀ ਪਾਰਟੀ ਦੇ ਪੱਖ 'ਚ। ਤੁਸੀਂ ਇਹ ਦੇਖੋ ਜੀ ਕਿ ਜਦੋਂ ਪਹਿਲੀ ਵਾਰ 2014 ਦੇ ਵਿੱਚ ਚੋਣ ਲੜੀ ਆ ਆਮ ਆਦਮੀ ਪਾਰਟੀ ਨੇ ਤੇ ਇੱਥੇ Punjab ਦੇ ਵਿੱਚ ਲੋਕ ਸਭਾ ਦੀ, ਉਦੋਂ 4 ਉਮੀਦਵਾਰ ਜਿੱਤੇ, ਫਿਰ ਉਸ ਤੋਂ ਬਾਅਦ 2019 'ਚ ਇੱਕ ਜਿੱਤਿਆ ਤੇ ਹੁਣ 3 ਜਿੱਤੇ। ਆਮ ਆਦਮੀ ਪਾਰਟੀ ਨੇ ਤਾਂ ਘਟਾ ਹੀ ਹੋਇਆ, ਵਧਾ ਤਾਂ ਹੋਇਆ ਨਹੀਂਗਾ। ਸੋ ਗੱਲ ਇਹ ਜੀ ਕਿ ਜਿਹੜੀ ਲਹਿਰ ਬਣੀ ਆ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ, ਇਹ ਲਹਿਰ ਨੂੰ ਬਰਕਰਾਰ ਰੱਖਣਾ, ਜੇ ਇਹ ਲਹਿਰ ਪਹਿਲੀ ਤੇ ਆਖਰੀ ਆ, ਇਹ ਅੰਮ੍ਰਿਤਪਾਲ ਦੇ ਉੱਤੇ ਤੇ ਸਰਬਜੀਤ ਸਿੰਘ ਖਾਲਸਾ ਦੇ ਉੱਤੇ ਨਿਰਭਰ ਕਰਦੀ ਗੱਲ ਆ। ਹੁਣ ਆਪਾਂ ਟਾਰਾ ਮਾਰੀ ਚੱਲੀਏ, ਜਿੱਤ ਗਏ ਆ, ਪੰਥਕ ਸਰਕਾਰ ਆ ਜਾਣੀ ਆ, ਬਿਲਕੁਲ ਆ ਜਾਣੀ ਆ, ਪਰ ਆਊਗੀ ਤਾਂ ਜੇਕਰ ਕੰਮ ਕਰਕੇ ਦਿਖਾਏ ਹੋਣਗੇ। ਤੇ ਜੇ ਭਾਈ ਨਾ ਲਹਿਰ ਦਾ ਕੋਈ ਮੁੱਲ ਪਿਆ ਤੇ ਲੋਕਾਂ ਨੇ ਇਹਨਾਂ ਨੂੰ ਵੀ ਛੱਡ ਕੇ ਕੋਈ ਹੋਰ ਬਦਲਵਾਂ ਪ੍ਰਬੰਧ ਦੇਖਣ ਲੱਗ ਜਾਣਾ, ਕਿਉਂਕਿ ਸਾਡੇ Bharat ਦੇ ਤੇ ਸਾਡੇ Punjab ਦੇ ਲੋਕਾਂ ਦੀ ਤਾਂ ਆਦਤ ਵੀ ਹੈ ਨਾ ਕਿ ਹਰ ਚੌਥੇ ਕੁ ਮਹੀਨੇ ਸਾਡਾ ਮਨ ਬੋਰ ਹੁੰਦਾ, ਅਸੀਂ ਕਹਿੰਦੇ ਵੀ ਨਹੀਂ ਇਹ ਨਹੀਂ ਠੀਕ, ਹੁਣ ਆਪਾਂ ਹੋਰ ਕੁਛ ਦੇਖਦੇ ਹਾਂ। ਸੋ ਕੋਈ ਬਾਹਲੀ ਖੁਸ਼ੀ ਮਨਾਉਣ ਵਾਲੀ ਗੱਲ ਨਹੀਂ। ਹਾਂ, ਇਹ ਸਰਕਾਰ ਦੇ ਪ੍ਰਤੀ ਗੁੱਸੇ ਦੀ ਭਾਵਨਾ ਸੀ ਤੇ ਉਹ ਜਿੱਤੇ ਆ, ਵਧੀਆ ਗੱਲ ਆ। ਉਹ ਜੇਲ੍ਹ ਦੇ ਵਿੱਚ ਬੈਠਾ ਜਿੱਤਿਆ ਅੰਮ੍ਰਿਤਪਾਲ, ਬਹੁਤ ਵਧੀਆ ਗੱਲ ਆ, ਪਰ ਅਗਲੀ ਪਰਖ ਉਹਦੀ ਲੋਕ ਸਭਾ ਦੇ ਵਿੱਚ ਚੁੱਕੇ ਗਏ ਮੁੱਦਿਆਂ ਤੋਂ ਬਾਅਦ ਹੋਣੀ ਆ। ਅਗਲੀ ਪਰਖ ਖਡੂਰ ਸਾਹਿਬ ਦੇ ਮਸਲੇ ਹੱਲ ਕਰਵਾਉਣ ਤੋਂ ਹੋਣੀ ਆ। ਜੇ ਉਹ ਹੱਲ ਹੁੰਦੇ ਆ ਤਾਂ ਗੱਲ ਵੱਖਰੀ ਹੋਊਗੀ, ਨਹੀਂ ਤਾਂ ਫਿਰ ਪਹਿਲੀ ਤੇ ਆਖਰੀ ਵਾਰ ਜਿੱਤ ਹੋਊਗੀ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਬੀਜੇਪੀ ਦੀ ਜੇ ਗੱਲ ਕਰੀਏ Punjab ਪੱਧਰ ਤੇ ਤਾਂ ਅਕਾਲੀ ਦਲ ਨੂੰ ਸਫਲਤਾ ਨਾ ਮਿਲਣ ਦਾ ਕਰਕੇ ਬੀਜੇਪੀ ਬਾਗੋ ਬਾਗ ਹੈ।
ਦੇਖੋ ਜੀ, ਦੋਵੇਂ ਧਿਰਾਂ ਹੀ ਬਾਗੋ ਬਾਗ ਆ। ਅਕਾਲੀ ਇਸ ਕਰਕੇ ਬਾਗੋ ਬਾਗ ਆ ਜੀ ਕਿ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਮਿਲੀ, ਤੇ ਬੀਜੇਪੀ ਇਸ ਕਰਕੇ ਬਾਗੋ ਬਾਗ ਆ ਵੀ ਸਾਡੀ ਵੋਟ ਬੈਂਕ ਵੱਧ ਗਈ ਆ। ਅਕਾਲੀ ਇਹ ਕਹਿੰਦੇ ਵੀ ਤੁਹਾਨੂੰ ਸੀਟ ਕੋਈ ਨਹੀਂ ਮਿਲੀ, ਉਹ ਇਹ ਕਹਿੰਦੇ ਆ ਵੀ ਬੀਜੇਪੀ ਵਾਲੇ ਕਿ ਲੈ ਤੁਹਾਨੂੰ ਇੱਕ ਸੀਟ ਮਿਲੀ ਆ ਪਰ ਸਾਡੇ ਨਾਲੋਂ ਵੋਟਾਂ ਤਾਂ ਘੱਟ ਪਈਆਂ ਨਾ। ਸੋ ਇੱਦਾਂ ਦੀਆਂ ਗੱਲਾਂ ਹੈਗੀਆਂ। ਤੇ ਇਹ ਗੱਲ ਸੱਚੀ ਹੈ ਜੀ ਕਿ ਅਕਾਲੀ ਦਲ ਦਾ ਬਹੁਤ ਘਟਾਅ ਹੋਇਆ। ਅਕਾਲੀ ਦਲ ਦੀ Punjab ਦੇ 10 ਲੋਕ ਸਭਾ ਹਲਕਿਆਂ ਦੇ ਵਿੱਚ ਜ਼ਮਾਨਤ ਜ਼ਬਤ ਹੋਈ ਆ ਤੇ ਬੀਜੇਪੀ ਦਾ ਵੋਟ ਬੈਂਕ ਵਧਿਆ, ਵੋਟ ਪਰਸੈਂਟੇਜ ਵਧੀ ਆ। ਸੋ ਅਕਾਲੀ ਦਲ ਸਿਰਫ ਆਪਦੀ ਇੱਕ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋਇਆ।
ਅਕਾਲੀ ਦਲ ਨੂੰ ਆਸ ਸੀ ਕਿ ਅਸੀਂ ਘੱਟੋ ਘੱਟ 2 ਤੋਂ ਲੈ ਕੇ 3 ਸੀਟਾਂ ਕੱਢ ਲਾਂਗੇ, ਪਰ ਅਕਾਲੀ ਦਲ ਨੂੰ ਸਿਰਫ ਇੱਕੋ ਸੀਟ ਮਿਲੀ ਆ। ਜੇ ਬਠਿੰਡੇ ਵਾਲੀ ਸੀਟ ਵੀ ਅਕਾਲੀ ਦਲ ਨੂੰ ਨਾ ਮਿਲਦੀ ਤੇ ਫਿਰ ਤਾਂ ਅਕਾਲੀ ਦਲ ਦਾ ਤੇ ਬਸਪਾ ਦਾ ਹਾਲ ਇੱਕੋ ਜਿਹਾ ਹੀ ਆ, ਫਿਰ ਇਹਨਾਂ ਨੇ ਪਿੜ ਪੱਲੇ ਕੀ ਰਹਿ ਜਾਣਾ ਸੀਗਾ। ਅੱਜ ਆਪਾਂ ਜਿੰਨਾ ਮਰਜ਼ੀ ਕਹੀ ਜੇ ਕਹਿੰਦੇ ਬਸਪਾ ਆਏ ਹੈ, ਪਰ ਬਸਪਾ ਨੂੰ ਜੇਕਰ ਹਰ ਥਾਂ ਤੇ ਜ਼ਮਾਨਤ ਹੀ ਜ਼ਬਤ ਹੁੰਦੀ ਆ, ਜੇਕਰ ਯੂਪੀ ਦੇ ਵਿੱਚ ਵੀ ਇੱਕ ਵੀ ਸੀਟ ਨਹੀਂ ਮਿਲਦੀ ਤੇ ਫਿਰ ਬਸਪਾ ਤੇ ਕਮਿਊਨਿਸਟ ਪਾਰਟੀਆਂ ਦਾ ਹਾਲ ਤਾਂ ਇੱਕੋ ਜਿਹਾ ਹੀ ਆ। ਸੋ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਅਸੀਂ ਹਾਰ ਦੇ ਕਾਰਨਾਂ ਦੀ ਪੜਤਾਲ ਕਰਾਂਗੇ। ਤੇ ਮੇਰੀ ਬੇਨਤੀ ਇਹ ਵੀ ਜੇਕਰ ਨਹੀਂ ਹਾਰ ਦੇ ਕਾਰਨਾਂ ਦੀ ਪੜਤਾਲ ਹੁੰਦੀ, ਪਤਾ ਨਹੀਂ ਲੱਗਦਾ, ਤਾਂ ਮੇਰੇ ਨਾਲ ਚੱਲਣ ਜੀ, ਮੈਂ ਆਪਦੇ ਪਿੰਡ ਦੇ ਵਿੱਚੋਂ ਕਿਸੇ ਵੀ 7 ਸਾਲ ਦੇ ਬੱਚੇ ਨੂੰ ਪੁੱਛ ਕੇ ਦੱਸ ਦੂੰਗਾ, ਉਹ ਬੱਚੇ ਨੂੰ ਸਾਰਾ ਪਤਾ ਹੋਊਗਾ ਵੀ ਭਾਈ ਤੁਹਾਡੇ ਹਾਰ ਦੇ ਕਾਰਨ ਕਿਹੜੇ ਕਿਹੜੇ ਆ। ਸੋ ਸਾਰਾ ਕੁਝ ਸਭ ਦੇ ਸਾਹਮਣੇ ਆ, ਕੋਈ ਮੰਨੇ ਨਾ ਮੰਨੇ ਉਹ ਬਾਅਦ ਦੀ ਗੱਲ ਆ। ਆਪਦੀਆਂ ਗਲਤੀਆਂ ਕੀਤੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ, ਜਿਹਦੇ ਨਤੀਜੇ ਅੱਜ ਭੁਗਤਣੇ ਪੈ ਰਹੇ ਆ। ਸੋ ਅਕਾਲੀ ਦਲ ਕਿਵੇਂ ਸਰਵਾਈਵ ਕਰੂਗਾ, ਕਿਵੇਂ ਪੈਰਾਂ ਸਿਰ ਹੋਊਗਾ, ਇਹ ਸਮਾਂ ਦੱਸੂਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਦਲ ਬਦਲੂਆਂ ਦੀ ਗੱਲ ਕਰੀਏ ਤਾਂ ਲੋਕਾਂ ਨੇ ਦਲ ਬਦਲੂਆਂ ਨੂੰ ਵੀ ਸਿਰੇ ਤੋਂ ਨਕਾਰ ਦਿੱਤਾ ਜੀ, ਸਿਵਾਏ ਰਾਜਕੁਮਾਰ ਚੱਬੇਵਾਲ ਦੇ ਕੋਈ ਵੀ ਹੋਰ ਜਿਹਨੇ ਪਾਰਟੀ ਬਦਲੀ ਸੀ ਉਹ ਜਿੱਤਿਆ ਨਹੀਂ।
ਬਹੁਤ ਵਧੀਆ ਗੱਲ ਹੋਈ ਜੀ, ਇਹ ਤਾਂ ਸਿਰੇ ਦੀ ਗੱਲ ਹੋਈ ਆ, ਇਹ ਐਵੇਂ ਹੀ ਹੋਣੀ ਚਾਹੀਦੀ ਸੀ। ਦਲ ਬਦਲੂਆਂ ਨੂੰ Punjab ਦੇ ਲੋਕਾਂ ਨੇ ਚਲਾ ਚਲਾ ਮਾਰਿਆ। ਅਸਲ ਦੇ ਵਿੱਚ ਦਲ ਬਦਲੂਆਂ ਨੂੰ ਲੋਕਾਂ ਨੇ, Punjab ਦੇ ਲੋਕਾਂ ਨੇ ਨੇੜੇ ਨਹੀਂ ਆਉਣ ਦਿੱਤਾ। ਦਲ ਬਦਲੂਆਂ ਨੂੰ ਲੋਕਾਂ ਨੇ ਨਫ਼ਰਤ ਕੀਤੀ ਆ। ਰਾਜਕੁਮਾਰ ਚੱਬੇਵਾਲ ਤੋਂ ਬਿਨਾਂ ਕੋਈ ਦਲ ਬਦਲੂ ਕਾਮਯਾਬ ਨਹੀਂ ਹੋਇਆ। ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆਇਆ ਤੇ ਕਾਂਗਰਸ ਨੂੰ ਛੱਡ ਕੇ ਆਇਆ ਤੇ ਹੁਸ਼ਿਆਰਪੁਰ ਤੋਂ ਜਿੱਤਿਆ। ਬਾਕੀ ਤੁਸੀਂ ਗੁਰਪ੍ਰੀਤ ਜੀਪੀ ਦੇਖ ਲਓ, ਰਵਨੀਤ ਬਿੱਟੂ, ਪ੍ਰਨੀਤ ਕੌਰ, ਸੁਸ਼ੀਲ ਰਿੰਕੂ, ਪਵਨ ਕੁਮਾਰ ਟੀਨੂ, ਮਹਿੰਦਰ ਸਿੰਘ ਕੇਪੀ, ਹੋਰ ਬੜੇ ਚਿਹਰੇ ਆ ਜਿਹੜੇ ਕਿ ਮੌਕੇ ਮੁਤਾਬਕ ਇੱਕ ਤੋਂ ਦੂਜੀ ਥਾਂ ਤੱਕ ਗਏ ਟਿਕਟ ਲੈਣ ਦੇ ਲਈ, ਪਰ ਉਹਨਾਂ ਨੂੰ Punjab ਦੇ ਲੋਕਾਂ ਨੇ ਮੂੰਹ ਨਹੀਂ ਲਾਇਆ। ਤੇ ਇੱਕ ਬਹੁਤ ਵਧੀਆ ਗੱਲ ਆ, ਇਹਨਾਂ ਨੂੰ ਸ਼ੀਸ਼ਾ ਦਿਖਾਇਆ ਜੀ।
ਜੀ ਬਿਲਕੁਲ ਸਹੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।